ਨੇ, ਉਹਨਾਂ ਦੇ ਸੁਭਾਅ ਵਿੱਚ ਕੋਈ ਫਰਕ ਨਹੀਂ ਹੈਗਾ, ਕਿਸੇ ਵੀ ਪ੍ਰਕਾਰ ਦਾ ਕੋਈ ਫਰਕ ਨਹੀਂ ਹੈਗਾ। ਤੇ ਸਾਡੀ ਫਿਰ ਦੌੜ ਭਲਾ ਕੀ ਲੱਗੀ ਹੁੰਦੀ ਹੈ? ਆ ਤਕੜੇ ਹੋ ਕੇ ਸੁਣ ਲਿਓ ਹੁਣ ਗੱਲ ਇੱਕ। ਬਈ ਜੀ ਦਰਬਾਰ ਸਾਹਿਬ ਜਾਵਾਂਗੇ ਆਪਾਂ ਅਖੰਡ ਪਾਠ ਕਰਵਾਉਣ। ਹਾਂਜੀ ਸੰਗਤ ਜੀ, ਹੁੰਦੀ ਕਿ ਨਹੀਂ ਦੌੜ ਸਾਡੀ ਲੱਗੀ? ਹੁਣ ਇਹ ਨਾ ਕਿਹੋ ਵੀ ਭਾਈ ਜੀ ਇਸ ਗੱਲ ਲਈ ਮਨ੍ਹਾ ਕਰਦੇ ਪਏ ਐ ਵੀ ਅਸੀਂ ਦਰਬਾਰ ਸਾਹਿਬ ਨਹੀਂ ਜਾਣਾ। ਮੈਂ ਇਹ ਗੱਲ ਨਹੀਂ ਕਹਿ ਰਿਹਾ, ਦਾਸ ਬੇਨਤੀ ਇਹ ਕਰ ਰਿਹਾ, ਜਾਓ, ਲੇਕਿਨ ਇਹ ਭਾਵਨਾ ਲੈ ਕੇ ਨਾ ਜਾਈਏ ਆਪਾਂ ਬਈ ਉੱਥੇ ਰੱਬ ਹੋਰ ਆ ਤੇ ਇੱਥੇ ਰੱਬ ਹੋਰ ਆ। ਰੱਬ ਤੇ ਸਾਰੇ ਪਾਸੇ ਇੱਕੋ ਜਿਹਾ। ਜਿਵੇਂ ਗੁਰੂ ਸਾਹਿਬ ਨੇ ਨਹੀਂ ਕਿਹਾ ਵੀ ਸਭੈ ਘਟ ਰਾਮ ਬੋਲੇ, ਵਾਹਿਗੁਰੂ ਜੀ ਸਾਰਿਆਂ ਵਿੱਚ ਇੱਕੋ ਜਿਹੇ ਬੋਲਦੇ। ਵਾਹਿਗੁਰੂ ਜੀ ਕੀ ਨੇ ਜੀ? ਸਾਰਿਆਂ ਵਿੱਚ ਇੱਕੋ ਜਿਹੇ ਬੋਲਦੇ। ਸਤਿਗੁਰੂ ਆਖਣ ਲੱਗੇ, ਪੁਹਪ ਮਧ ਜਿਉ ਬਾਸ ਬਸਤ ਹੈ, ਮੁੱਕਰ ਮਹਿ ਜੈਸੇ ਛਾਈ। ਛਾਈ ਦਾ ਅਰਥ ਹੁੰਦਾ ਪਰਛਾਵਾਂ, ਮੁੱਕਰ ਦਾ ਮਤਲਬ ਹੁੰਦਾ ਸ਼ੀਸ਼ਾ। ਦੇਖੋ, ਗੁਰੂ ਤੇਗ ਬਹਾਦਰ ਜੀ ਨੇ ਉਦਾਹਰਨ ਸ਼ੀਸ਼ੇ ਦੀ ਦਿੱਤੀ ਹੈ। ਇਹਦਾ ਮਤਲਬ ਇਹ ਹੈ ਵੀ 16ਵੀਂ ਸਦੀ ਵਿੱਚ ਸ਼ੀਸ਼ਾ ਬਣ ਚੁੱਕਾ ਸੀ। ਇੱਥੋਂ ਇਹ ਵੀ ਪਤਾ ਲੱਗਦਾ ਹੈ ਵੀ 16ਵੀਂ ਸਦੀ ਵਿੱਚ ਸ਼ੀਸ਼ੇ ਦਾ ਨਿਰਮਾਣ ਹੋ ਚੁੱਕਾ ਸੀ। ਗੁਰੂ ਸਾਹਿਬ ਨੇ ਤਾਂਹੀਓ ਲਿਖਿਆ। ਮਹਾਰਾਜ ਕਹਿੰਦੇ ਵੀ ਜਿਵੇਂ ਫੁੱਲ ਵਿੱਚ ਸੁਗੰਧੀ ਹੈ, ਜਿਵੇਂ ਸ਼ੀਸ਼ੇ ਦੇ ਵਿੱਚ ਤੂੰ ਜਦੋਂ ਖੜਦਾ ਤੇਰੀ ਪਰਛਾਈ ਨਜ਼ਰ ਆਉਂਦੀ ਹੈ, ਬਸ ਇਵੇਂ ਸੱਜਣਾ ਰੱਬ ਆ। ਇਵੇਂ ਕੀ ਹੈ ਜੀ? ਰੱਬ ਆ। ਹੁਣ ਅਗਲੀ ਗੱਲ ਬੜੇ ਗੌਰ ਨਾਲ ਸੁਣਨਾ। ਬੋਲੋ ਜੀ, ਬਾਹਰ ਭੀਤਰ, ਮਤਲਬ ਬਾਹਰ ਤੇ ਅੰਦਰ। ਇਹਨਾਂ ਦੋ ਸ਼ਬਦਾਂ ਦਾ ਅਰਥ ਕੀ ਹੈ? ਬਾਹਰ ਤੇ ਅੰਦਰ। ਫਿਰ ਬੋਲੋ, ਬਾਹਰ ਭੀਤਰ ਏਕੋ ਜਾਨੋ। ਕੀ ਜੀ? ਬਾਹਰ ਭੀਤਰ ਏਕੋ ਜਾਨੋ। ਗੁਰੂ ਕਹਿਣ ਲੱਗੇ ਵੀ ਬਾਹਰ ਤੇ ਅੰਦਰ ਇੱਕ ਨੂੰ ਜਾਣੋ। ਬਾਹਰ ਤੇ ਅੰਦਰ ਨੂੰ ਕੀ ਹੈ ਜੀ? ਦੇਖੋ, ਜਿੱਥੇ ਅੰਦਰ ਤੇ ਬਾਹਰ ਰੱਬ ਇੱਕ ਆ ਨਾ, ਉੱਥੇ ਸਿੱਖ ਦਾ ਸੁਭਾਅ ਵੀ ਇੱਕ ਹੋਣਾ ਚਾਹੀਦਾ। ਜਿਵੇਂ ਗੁਰੂ ਨੇ ਕਿਹਾ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ। ਦੇਖੋ, ਗੁਰੂ ਸਾਹਿਬ ਆਖਣ ਲੱਗੇ ਨਾ ਵੀ ਤੂੰ ਸੁਭਾਅ ਕਰਕੇ ਮਨ ਤੋਂ ਹੋਰ ਆ, ਮੁਖ ਤੋਂ ਹੋਰ ਆ। ਇੱਕ ਹਿੰਦੀ ਦਾ ਫਰੇਜ਼ ਆ ਵੀ ਬਗਲ ਮੇਂ ਛੁਰੀ, ਮੂੰਹ ਮੇਂ ਰਾਮ ਰਾਮ। ਇਹ ਉਹ ਵਾਲੀ ਗੱਲ ਆ, ਬੰਦਾ ਬਾਹਰੋਂ ਤੇ ਅੰਦਰੋਂ ਇੱਕ ਨਹੀਂ ਹੈਗਾ। ਪਰ ਗੁਰੂ ਕੀ ਕਹਿ ਰਿਹਾ? ਰੱਬ ਬਾਹਰ ਭੀਤਰ ਏਕੋ ਜਾਨੋ। ਬਾਹਰ ਤੇ ਅੰਦਰ ਕੀ ਹੈ ਜੀ? ਵਾਹਿਗੁਰੂ ਇੱਕ ਆ। ਤੇ ਇਹਦਾ ਪਤਾ ਕਿੱਥੋਂ ਲੱਗਦਾ ਆ? ਹਾਂਜੀ ਸੱਜਣ ਜੀ, ਇਹਦਾ ਕਿੱਥੋਂ ਪਤਾ ਲੱਗਦਾ ਜੀ? ਆਓ ਸਾਰੇ ਜਾਣੇ ਇੱਕ ਵਾਰੀ ਨਾ ਰਲ ਕੇ ਪੜ੍ਹਦੇ ਹਾਂ, ਤਾਂ ਕਿ ਸਾਨੂੰ ਮਜ਼ਮੂਨ ਸਮਝ ਆ ਜਾਵੇ ਵੀ ਸਾਰੇ ਕਾਰਮਦਾਰ ਦੀ, ਇਸ ਸਾਰੇ ਸ਼ਬਦ ਦਾ ਸਾਰੰਸ਼ ਕਿੱਥੇ ਆ ਕੇ ਗੁਰੂ ਨੇ ਝੁਕਾਇਆ ਜੀ। ਇਹ ਗੁਰ ਗਿਆਨ ਬਤਾਈ, ਇਹ ਗੁਰ ਗਿਆਨ ਬਤਾਈ, ਇਹ ਗੁਰ
ਗਿਆਨ ਬਤਾਈ,
ਗੁਰੂ ਸਾਹਿਬ ਕਹਿੰਦੇ ਇਹ ਗੱਲ ਗੁਰੂ ਦਾ ਗਿਆਨ ਦੱਸਦਾ ਆ। ਇਹ ਗੱਲ ਕੌਣ ਦੱਸਦਾ ਜੀ? ਗੁਰੂ ਦਾ ਗਿਆਨ ਦੱਸਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਕੀਤਿਆਂ ਸਾਨੂੰ ਇਹ ਗੱਲ ਸਮਝ ਆ ਜਾਂਦੀ ਹੈ, ਵਾਹਿਗੁਰੂ ਜੀ ਬਾਹਰ ਭੀਤਰ ਏਕੋ ਜਾਨੋ। ਵਾਹਿਗੁਰੂ ਜੀ ਬਾਹਰ ਵੀ ਉਵੇਂ ਆ ਤੇ ਘਰ ਦੇ ਵਿੱਚ ਵੀ ਉਵੇਂ ਆ। ਦਾਸ ਨੇ ਹੁਣੇ ਤਾਂ ਬੇਨਤੀ ਕੀਤੀ ਹੈ ਵੀ ਭਾਈ ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਇਹ ਸ਼ਬਦ ਕਿਹਨਾਂ ਦਾ ਆ ਜੀ? ਹਾਂਜੀ ਸੰਗਤ ਜੀ, ਸ਼ਬਦ ਕਿਹਨਾਂ ਦਾ ਇਹ? ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਕਿਹਨਾਂ ਦਾ ਸ਼ਬਦ ਹੈ ਜੀ? ਗੁਰੂ ਤੇਗ ਬਹਾਦਰ ਸਾਹਿਬ ਜੀ। ਬੜੇ ਧਿਆਨ ਨਾਲ ਸੁਣਨਾ ਜੀ ਅਗਲੀ ਬੇਨਤੀ। ਇਸ ਸ਼ਬਦ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਲੋਕਾਂ ਵੱਲ ਇਸ਼ਾਰਾ ਕਰਕੇ ਉਹਨਾਂ ਨੂੰ ਮੱਤ ਦਿੱਤੀ ਹੈ ਵੀ ਭੋਲਿਓ, ਆਪਣੇ ਘਰ-ਬਾਰ ਨੂੰ ਛੱਡ ਕੇ ਜੰਗਲਾਂ 'ਚ ਚਲੇ ਜਾਣ ਨਾਲ, ਅਖੌਤੀ ਸਮਾਧੀਆਂ ਲਾਉਣ ਨਾਲ ਰੱਬ ਨਹੀਂ ਜੇ ਪ੍ਰਾਪਤ ਹੁੰਦਾ। ਰੱਬ ਜੀ ਨੂੰ ਪ੍ਰਾਪਤ ਕਰਨ ਲਈ ਤੁਹਾਨੂੰ ਕਿਸੇ ਮਿੱਥੇ ਹੋਏ ਸਥਾਨ ਤੇ ਜਾਣ ਦੀ ਲੋੜ ਨਹੀਂ ਹੈਗੀ। ਉਹ ਰੱਬ ਕੀ ਹੈ ਜੀ? ਸਾਰੇ ਪਾਸੇ ਇੱਕੋ ਜਿਹਾ, ਬਾਹਰ ਭੀਤਰ ਇੱਕੋ ਜਾਨੋ। ਵਿੱਚੋਂ ਇੱਕ ਬੇਨਤੀ ਕਰਨ ਲੱਗਾ ਜੀ ਦਾਸ, ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਪਿੱਛੇ ਜਿਹੇ ਸੰਗਤਾਂ ਨਾਲ ਇਹ ਵਿਚਾਰ ਸਾਂਝਾ ਕੀਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਸੇ ਬਣੇ ਹੋਏ ਭੋਰੇ ਵਿੱਚ ਨਹੀਂ ਸੀ ਬੈਠੇ ਹੋਏ। ਗੁਰੂ ਤੇਗ ਬਹਾਦਰ ਸਾਹਿਬ ਜੀ, ਹਾਲਾਂਕਿ ਜਿਹੜਾ ਇਤਿਹਾਸ ਆ ਉਹਦੇ ਵਿੱਚ ਬਹੁਤੀਆਂ ਅਖੌਤੀ ਲਿਖਤਾਂ ਵੀ ਇਹ ਗੱਲ ਮੰਨ ਲੈਂਦੀਆਂ ਨੇ ਵੀ ਗੁਰੂ ਤੇਗ ਬਹਾਦਰ ਜੀ ਕਿਸੇ ਭੋਰੇ ਆਦਿ ਵਿੱਚ ਬੈਠੇ ਹੋਏ ਸਨ। ਹੁਣ ਸੋਚਣ ਵਾਲੀ ਗੱਲ ਇਹ ਹੈ, ਜਾਂ ਕੀ ਇਤਿਹਾਸ ਝੂਠ ਬੋਲਦਾ ਹੈ ਜਾਂ ਭਾਈ ਰਣਜੀਤ ਸਿੰਘ ਜੀ Dhadrianwale ਝੂਠ ਬੋਲ ਰਹੇ ਨੇ? ਇਹਦਾ ਫੈਸਲਾ ਕੌਣ ਕਰੇ? ਸੋਚਣ ਵਾਲੀ ਗੱਲ ਹੈ ਨਾ ਜੀ। ਇਤਿਹਾਸ ਤੇ ਆਹ ਵੀਰ ਜੀ ਲਿਖ ਸਕਦੇ ਆ, ਆਹ ਸੱਜਣ ਲਿਖ ਸਕਦੇ ਨੇ, ਦਾਸ ਲਿਖ ਸਕਦਾ, ਕੋਈ ਵੀ ਬੰਦਾ ਇਤਿਹਾਸ ਲਿਖ ਸਕਦਾ ਹੈ। ਤੇ ਜਦੋਂ ਕੋਈ ਵੀ ਬੰਦਾ ਇਤਿਹਾਸ ਲਿਖ ਸਕਦਾ ਹੈ, ਇਹਦਾ ਮਤਲਬ ਇਤਿਹਾਸ ਵਿੱਚ ਕੋਈ ਵੀ ਗੱਲ ਲਿਖੀ ਜਾ ਸਕਦੀ ਹੈ, ਕਿਉਂਕਿ ਕਲਮ ਤੁਹਾਡੀ, ਪੇਪਰ ਤੁਹਾਡਾ, ਸ਼ਾਹੀ ਤੁਹਾਡੀ, ਜੋ ਮਰਜ਼ੀ ਲਿਖ ਦਿਓ। ਲੇਕਿਨ ਇਸ ਗੱਲ ਦਾ ਫੈਸਲਾ ਕੌਣ ਕਰੇ ਵੀ ਭਾਈ ਰਣਜੀਤ ਸਿੰਘ ਜੀ ਝੂਠ ਬੋਲਦੇ ਨੇ ਜਾਂ ਇਤਿਹਾਸ ਝੂਠ ਬੋਲਦਾ ਹੈ? ਇਹਦਾ ਫੈਸਲਾ ਪਤਾ ਜੀ ਕੌਣ ਕਰੇਗਾ? ਇਹਦਾ ਫੈਸਲਾ ਕਰਨਗੇ ਗੁਰੂ ਤੇਗ ਬਹਾਦਰ ਸਾਹਿਬ ਜੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਜ ਵੀ ਸਾਡੇ 'ਚ ਬੈਠੇ ਹੋਏ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਹੈ ਜੀ? ਸਾਡੇ ਵਿੱਚ ਬੈਠੇ ਨੇ ਇਸ ਵੇਲੇ ਗੁਰੂ ਤੇਗ ਬਹਾਦਰ ਜੀ। ਅੱਜ ਆਪਾਂ ਸ਼ਬਦ ਦੀ ਵਿਚਾਰ ਹੀ ਉਸ ਸ਼ਬਦ ਨੂੰ ਲਿਆ ਜੇ ਵੀ ਕਾਹੇ ਰੇ ਬਨ, ਤੇ ਜਿਹਦੇ ਵਿੱਚ ਗੁਰੂ ਤੇਗ ਬਹਾਦਰ ਜੀ ਇਹ ਗੱਲ ਕਹਿਣ ਵੀ ਜੰਗਲਾਂ ਵਿੱਚ ਨਹੀਂ ਜਾਣਾ, ਕੰਦਰਾਂ ਵਿੱਚ ਨਹੀਂ ਜਾਣਾ, ਕਿਸੇ ਮਿੱਥੇ ਹੋਏ ਸਥਾਨ ਤੇ ਜਾਣ ਦਾ ਫਾਇਦਾ ਨਹੀਂ, ਬਾਹਰ ਭੀਤਰ ਏਕੋ ਜਾਨੋ, ਬਾਹਰ ਭੀਤਰ ਏਕੋ ਜਾਨੋ। ਤੇ ਦੱਸਦਾ ਕੌਣ ਹੈ? ਇਹ ਗੁਰ ਗਿਆਨ ਬਤਾਈ, ਇਹ ਗੁਰੂ ਦਾ ਗਿਆਨ ਦੱਸਦਾ ਹੈ। ਇਹ ਕੌਣ ਦੱਸਦਾ ਜੀ? ਗੁਰੂ ਦਾ ਗਿਆਨ ਦੱਸਦਾ ਹੈ। ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਿਖੇ ਹੋਏ ਬਚਨਾਂ ਨੂੰ ਸੰਗਤ ਨਾਲ ਸਾਂਝ ਪਾ ਦਿੱਤੀ ਵੀ ਗੁਰੂ ਪਿਆਰਿਓ, ਇਹ ਇੱਕ ਜਿਹੜਾ ਇਤਿਹਾਸ ਵਿੱਚ ਅਖੌਤੀ ਲਿਖਤ ਇਹ ਗੱਲ ਕਹਿੰਦੀ ਹੈ, ਪਰ ਗੁਰੂ ਤੇਗ ਬਹਾਦਰ ਜੀ ਨਾਲ ਸਹਿਮਤੀ ਨਹੀਂ ਰੱਖਦੇ ਹੈਗੇ। ਹੁਣ ਫੈਸਲਾ ਆਪਾਂ ਆਪ ਕਰਨਾ ਸੰਗਤ ਜੀ, ਬਈ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵੱਡੀ ਹੈ ਜਾਂ ਗੁਰੂ ਤੇਗ ਬਹਾਦਰ ਜੀ ਨਾਲ ਜੋੜੀਆਂ ਗਈਆਂ ਅਖੌਤੀ ਕਹਾਣੀਆਂ ਵੱਡੀਆਂ ਨੇ? ਆਪ ਜੀ ਕੋਈ ਦੱਸ ਸਕਦਾ ਜੇ ਗੱਲ ਵੀ ਗੁਰੂ ਤੇਗ ਬਹਾਦਰ ਜੀ ਦੇ ਬੋਲ ਵੱਡੇ ਨੇ ਜਾਂ ਉਹ ਅਖੌਤੀ ਕਹਾਣੀਆਂ ਜਿਹੜੀਆਂ ਗੁਰੂ ਤੇਗ ਬਹਾਦਰ ਜੀ ਦੇ ਨਾਲ ਜੋੜ ਦਿੱਤੀਆਂ ਗਈਆਂ? ਹਾਂਜੀ ਸੰਗਤ ਜੀ, ਕੌਣ ਵੱਡਾ ਹੋਏਗਾ ਜੀ? ਕੌਣ ਵੱਡਾ ਹੋਇਆ ਜੀ? ਬੜੀ ਜਲਦੀ ਮੰਨ ਗਏ, ਅੜੇ ਨਹੀਂ ਤੁਸੀਂ। ਖੈਰ, ਗੁਰੂ ਤੇਗ ਬਹਾਦਰ ਜੀ ਦੇ ਬੋਲ ਵੱਡੇ ਨੇ ਸਾਡੇ ਵਾਸਤੇ। ਇਤਿਹਾਸ ਜਿਹਨੇ ਵੀ ਮਰਜ਼ੀ ਲਿਖਿਆ, ਸਾਨੂੰ ਨਹੀਂ ਪਤਾ ਕੀ ਹੈ, ਲੇਕਿਨ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਸਾਡਾ ਪਿਓ ਇਹ ਗੱਲ ਨਹੀਂ ਮੰਨਦਾ। ਗੁਰੂ ਤੇਗ ਬਹਾਦਰ ਸਾਹਿਬ ਜੀ, ਸਤਿਗੁਰੂ ਕਹਿ ਰਹੇ ਆ ਵੀ ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਭਾਈ ਰਣਜੀਤ ਸਿੰਘ ਜੀ ਨੇ ਕੁਝ ਗਲਤ ਨਹੀਂ ਆਖਿਆ। ਉਹਨਾਂ ਨੇ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਹੈ, ਉਹ ਸੰਗਤਾਂ ਦੇ ਬਿਲਕੁਲ ਸਾਹਮਣੇ ਉਹਨੇ ਲਿਆ ਕੇ ਰੱਖ ਦਿੱਤਾ ਵੀ ਭੋਲਿਓ, ਆਹ ਗੱਲ ਲਿਖੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਅੱਜ ਸਾਨੂੰ ਲੋੜ ਹੈ ਵੀ ਇਹ ਗੁਰ ਗਿਆਨ ਬਤਾਈ, ਜਿਹੜਾ ਇਹ ਲਫ਼ਜ਼ ਹੈ ਨਾ, ਇਹ ਗੁਰੂ ਦੇ ਗਿਆਨ ਲਈ ਵਰਤਿਆ ਗਿਆ। ਜਿਹੜਾ ਬਤਾਈ ਲਫ਼ਜ਼ ਕਿਹਦੇ ਲਈ ਵਰਤਿਆ ਜੀ? ਗੁਰੂ ਲਈ ਵਰਤਿਆ ਗਿਆ। ਵੀ ਗੁਰੂ ਤੁਹਾਨੂੰ ਇਹ ਗੱਲ ਦੱਸਦਾ ਆ। ਸਤਿਗੁਰੂ ਇੱਕ ਜਗ੍ਹਾ ਹੋਰ ਬੜੀ ਵਧੀਆ ਗੱਲ ਕਹਿੰਦੇ ਨੇ। ਆ ਬੋਲਿਓ ਜੀ ਸਾਰੇ ਜਾਣੇ। ਮੈਂ, ਬੜੇ ਠੰਡੇ ਹੋ ਕੇ ਬੋਲਦੇ ਜੀ, ਉੱਚੀ ਬੋਲਣਾ ਜਰਾ। ਬੋਲੋ ਜੀ, ਮੈਂ ਆਪਣਾ, ਬੜਾ ਪਿਆਰਾ ਸ਼ਬਦ ਹੈ ਜੀ ਇਹ। ਬੋਲੋ, ਮੈਂ ਆਪਣਾ ਗੁਰ ਪੂਛ ਦੇਖਿਆ। ਮੈਂ ਤੇ ਆਪਣੇ ਗੁਰੂ ਨੂੰ ਪੁੱਛੀ ਆ ਨਾ ਇਹ ਗੱਲ। ਮੈਂ ਕਿਸੇ ਅਖੌਤੀ ਜਥੇਦਾਰ ਨੂੰ ਨਹੀਂ ਪੁੱਛਣ ਗਿਆ, ਮੈਂ ਕਿਸੇ ਬਾਬੇ ਨੂੰ ਨਹੀਂ ਪੁੱਛਣ ਗਿਆ, ਮੈਂ ਕਿਸੇ ਸੰਸਥਾ ਨੂੰ ਨਹੀਂ ਪੁੱਛਿਆ, ਮੈਂ ਕਿਸੇ ਆਰਗੇਨਾਈਜੇਸ਼ਨ ਨੂੰ ਨਹੀਂ ਪੁੱਛਿਆ। ਮੈਂ ਕਿਹਨੂੰ ਪੁੱਛਿਆ? ਗੁਰੂ ਗ੍ਰੰਥ ਸਾਹਿਬ ਨੂੰ ਪੁੱਛਿਆ। ਬੋਲੋ ਜੀ, ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ। ਸਾਨੂੰ ਹੋਰ ਕੋਈ ਥਾਂ ਹੀ ਨਹੀਂ ਗੀ, ਸਾਨੂੰ ਹੋਰ ਕੋਈ ਥਾਂ ਨਹੀਂ। ਅਸੀਂ ਕਿਹਨੂੰ ਪੁੱਛ ਰਹੇ ਹਾਂ ਜੀ? ਗੁਰੂ ਗ੍ਰੰਥ ਸਾਹਿਬ ਜੀ ਨੂੰ। ਕਮਾਲ ਦੀ ਗੱਲ ਹੈ, ਗੁਰੂ ਨੂੰ ਪੁੱਛ ਕੇ ਗੁਰੂ ਦੀ ਲਿਖੀ ਹੋਈ ਗੱਲ ਨੂੰ ਦੱਸ ਦਿੱਤਾ ਤੇ ਇਹਦੇ ਬਾਅਦ ਵਿੱਚ ਉਹਨਾਂ ਦੇ ਸਥਾਨ ਅੱਗੇ ਜਾ ਕੇ ਭੋਲੇ ਸਿੱਖ ਜਾ ਕੇ ਉੱਥੇ ਬੈਠ ਗਏ, ਧਰਨਾ ਲਾ ਕੇ ਬਹਿ ਗਏ ਵੀ ਤੁਸੀਂ ਇਹ ਗੱਲ ਕਿਉਂ ਕਹੀ ਹੈ। ਦਾਸ ਇੱਥੇ ਬੇਨਤੀ ਤਾਂ ਕਰ ਰਿਹਾ ਜੀ ਬਈ ਅਸੀਂ ਜਾਗਰਿਤ ਹੋਈਏ। ਸਾਡਾ ਮਕਸਦ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨਾ ਹੋਣਾ ਚਾਹੀਦਾ। ਕਿਹਦੇ ਨਾਲ ਜੁੜਨਾ ਜੀ?
ਗੁਰੂ ਗ੍ਰੰਥ ਸਾਹਿਬ ਜੀ ਨਾਲ। ਦਾਸ ਇੱਥੋਂ Amritpal Singh ਆਪ ਜੀ ਨਾਲ ਸਾਂਝ ਪਾ ਰਿਹਾ ਆ। ਮੇਰੀ ਇੱਕ ਇੱਕ ਗੱਲ ਨੂੰ ਨਾ ਮੰਨਿਓ, ਮੈਂ ਤੇ ਆਪ ਕਹਿ ਰਿਹਾ ਤੁਹਾਨੂੰ, ਮੇਰੀ ਗੱਲ ਤੇ ਕੋਈ ਯਕੀਨ ਨਾ ਕਰੋ। ਮੈਂ ਇੱਕ ਬੇਨਤੀ ਕਹਾਂਗਾ, ਉਹ ਜ਼ਰੂਰ ਮੰਨੋ। ਉਹ ਇਹ ਆ, ਆਪ ਪੁੱਛੋ ਗੁਰੂ ਗ੍ਰੰਥ ਸਾਹਿਬ ਜੀ। ਉਹ ਬੇਨਤੀ ਇਹ ਆ, ਆਪ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਵਿਚਾਰੋ, ਆਪ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਜਾਓ, ਤਾਂ ਜਾ ਕੇ ਸਾਨੂੰ ਇਹ ਗੱਲ ਆਪਣੇ ਆਪ ਸਮਝ ਵਿੱਚ ਆਈ। ਬੜਾ ਦੇਰ ਹੋ ਗਈ ਸਾਨੂੰ ਕਹਿੰਦਿਆਂ ਨੂੰ, ਫਲਾਨੇ ਨੇ ਆਹ ਗੱਲ ਕਹੀ ਹੈ, ਧਿਮਕੜੇ ਨੇ ਆਹ ਗੱਲ ਕਹੀ ਹੈ, ਖੋਤੀ ਜਥੇਦਾਰ ਨੇ ਇਹ ਗੱਲ ਕਹੀ ਹੈ। ਬੜਾ ਟਾਈਮ ਹੋ ਗਿਆ ਨਾ ਸਾਨੂੰ ਪੁੱਛਦਿਆਂ। ਹੁਣ ਅਸੀਂ ਗੁਰੂ ਨੂੰ ਆ ਕੇ ਆਪ ਹੀ ਪੁੱਛ ਲੈਣਾ। ਤੇ ਜੋ ਗੁਰੂ ਕਹੇ ਉਹ ਕੀ ਹੈ ਜੀ? ਸੱਚੀ ਗੱਲ ਹੈ, ਜਿਵੇਂ ਸਤਿਗੁਰੂ ਕਹਿੰਦੇ ਨੇ, ਆ ਬੋਲੋ ਜੀ ਇੱਕ ਮਿੰਟ, ਜੋ, ਉੱਚੀ ਬੋਲੋ, ਜੋ ਗੁਰ ਕਹੈ। ਕੌਣ ਕਹੇ ਜੀ? ਗੁਰ ਕਹੇ ਜੀ। ਫਿਰ ਬੋਲੋ, ਜੋ ਗੁਰ ਕਹੈ ਸੋਈ ਭਲ ਮਾਨੋ। ਗੁਰੂ ਕਹਿਣ ਲੱਗੇ ਉਹਨੂੰ ਸੱਚਾ ਜਾਣੋ। ਜੋ ਤੁਹਾਨੂੰ ਕੌਣ ਕਹਿ ਰਿਹਾ? ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ। ਜੋ ਕੌਣ ਕਹਿ ਰਹੇ ਨੇ ਜੀ? ਗੁਰੂ ਗ੍ਰੰਥ ਸਾਹਿਬ ਜੀ। ਜੋ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਉਹਨੂੰ ਸੱਚ ਕਰਕੇ ਮੰਨੋ ਬਸ। ਉਹ ਚਾਹੇ ਕੋਈ ਵੀ ਵੀਰ, ਕੋਈ ਵੀ ਭੈਣ, ਕੋਈ ਵੀ ਵਕਤਾ ਹੋਵੇ, ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਗਈ ਹੈ, ਪ੍ਰਤੱਖ ਪ੍ਰਮਾਣ ਹੈ। ਜਦੋਂ ਗੁਰੂ ਤੇਗ ਬਹਾਦਰ ਜੀ ਨੇ ਆਪ ਇਹ ਗੱਲ ਕਹੀ ਹੈ, ਜਦੋਂ ਗੁਰੂ ਤੇਗ ਬਹਾਦਰ ਜੀ ਨੇ ਆਪ ਇਹ ਗੱਲ ਕਹੀ ਹੈ, ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ, ਤਾਂ ਗੁਰੂ ਸਾਹਿਬ ਇੱਕ ਖਾਸ ਜਗ੍ਹਾ ਤੇ ਕਿਵੇਂ ਜਾ ਸਕਦੇ ਆ? ਨਹੀਂ ਜਾ ਸਕਦੇ। ਭੋਰਿਆਂ ਦਾ ਤੇ ਡਰ ਲੱਗਣਾ ਹੀ ਆ ਨਾ, ਕਿਉਂਕਿ ਉੱਥੇ ਪਈਆਂ ਹੋਈਆਂ ਗੋਲਕਾਂ ਫਿਰ ਖਾਲੀ ਹੋਣਗੀਆਂ। ਮਸਲਾ ਤੇ ਸਾਰਾ ਗੋਲਕ ਦਾ ਹੀ ਹੈ, ਕਨੈਕਸ਼ਨ ਤੇ ਸਾਰਾ ਗੋਲਕ ਕਰਕੇ ਹੀ ਹੈ ਨਾ। ਉੱਥੋਂ ਗੋਲਕ ਚੱਕੀ ਜਾਏਗੀ, ਲੋਕ ਜਾਣਗੇ ਨਹੀਂ। ਇਹ ਕਾਰਨ ਅਸਲ 'ਚ ਇਹ ਬਣਦਾ ਪਿਆ ਜੇ। ਸਤਿਗੁਰੂ ਬਖਸ਼ਿਸ਼ ਕਰਨ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਇਹੋ ਗੱਲ ਸਮਝਾਉਂਦੇ ਪਏ।